ਇਹ ਗੱਲ ਸੁਣ ਕੇ ਬਹੁਤੇ ਲੋਕਾਂ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਰਹਿਣਾ ਜੇ ਮੈਂ ਤੁਹਾਨੂੰ ਆਖਾਂ ਕਿ ਸਾਡਾ ਸਿੰਪਲ ਘਰੇ ਬਣਿਆ ਹੋਇਆ ਖਾਣਾ ਵੀ ਤੁਹਾਡੇ ਅੰਦਰ ਜਾ ਕੇ ਜ਼ਹਿਰ ਬਣ ਸਕਦਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਆਮ ਜਾਂ ਫਿਰ ਅਪਚ ਭੋਜਨ ਦੀ। ਅਕਸਰ ਬਹੁਤ ਲੋਕਾਂ ਨੂੰ ਤੁਸੀਂ ਇਹ ਕਹਿੰਦੇ ਹੋਏ ਸੁਣਿਆ ਹੋਊਗਾ ਕਿ ਉਹਨਾਂ ਦੇ ਜੋੜਾਂ ਦੇ ਵਿੱਚ ਇੰਨੀ ਭੈੜੀ ਦਰਦ ਹੁੰਦੀ ਹੈ ਜਿਵੇਂ ਕਿਸੇ ਠੂਏ ਨੇ ਡੰਗ ਮਾਰਿਆ ਹੋਵੇ। ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਆਮ ਤੇ ਵਾਤ, ਜਦੋਂ ਸਾਡਾ ਭੋਜਨ ਪਚਦਾ ਨਹੀਂ, ਉਹ ਆਮ ਰੂਪ ਲੈ ਲੈਂਦਾ ਤੇ ਵਾਤ ਉਹਨੂੰ ਲਿਜਾ ਕੇ ਸਾਡੇ ਜੋੜਾਂ ਦੇ ਵਿੱਚ ਬਿਠਾ ਦਿੰਦੀ ਹੈ। ਤਾਂ ਇਸ ਚੀਜ਼ ਦਾ ਹੱਲ ਕੀ ਹੈ? ਆਮਵਾਤਾਰੀ ਰਸ ਇਹਨਾਂ ਸਾਰੀਆਂ ਪ੍ਰੋਬਲਮਸ ਦੇ ਵਿੱਚ ਬਹੁਤ ਵਧੀਆ ਲਾਭ ਦਿੰਦਾ ਹੈ। ਇਹਦੇ ਲਈ ਤੁਹਾਨੂੰ ਕਰਨਾ ਕੀ ਪਏਗਾ? ਜਾਂ ਤੇ ਤੁਸੀਂ ਕਿਸੇ ਐਕਸਪਰਟ ਵੈਦ ਦੀ ਸਲਾਹ ਲੈ ਸਕਦੇ ਹੋ ਜਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ, ਤਾਂ ਜੋ ਅਸੀਂ ਤੁਹਾਡੀ ਪ੍ਰਕਿਰਤੀ ਦਾ ਪ੍ਰੀਖਣ ਕਰਕੇ ਇਹਦੇ ਨਾਲ ਕੰਬੀਨੇਸ਼ਨ ਮੈਡੀਸਨ ਬਣਾ ਕੇ ਤੁਹਾਨੂੰ ਸੁਜੈਸਟ ਕਰ ਸਕੀਏ, ਤਾਂ ਜੋ ਜਲਦ ਤੋਂ ਜਲਦ ਤੁਹਾਡੀ ਪ੍ਰੋਬਲਮ ਦਾ ਸੋਲੂਸ਼ਨ ਹੋ ਜੇ। ਇਹ ਸੀਗੀ ਪੰਜਵੀਂ video 100 days with 100 classical Ayurvedic medicine series ਦੀ। ਇਹ ਸੀਰੀਜ਼ ਦੇ ਵਿੱਚ ਅਸੀਂ ਕਲਾਸੀਕਲ ਆਯੁਰਵੈਦਿਕ ਮੈਡੀਸਨਸ ਦੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਇਹ ਜਾਣਕਾਰੀ ਇੰਨੀ ਖਾਸ ਹੁੰਦੀ ਹੈ ਕਿ ਇਹਦੇ ਤੋਂ ਬਾਅਦ ਤੁਹਾਡਾ ਆਯੁਰਵੇਦਾ ਨੂੰ ਵੇਖਣ ਦਾ ਨਜ਼ਰੀਆ ਬਿਲਕੁਲ ਬਦਲ ਜੇਗਾ। ਧੰਨਵਾਦ।